ਨਵਾਂ ਸ਼ਹਿਰ ਦੇ ਐਸਐਸਪੀ ਡਾਕਟਰ ਮੇਤਾਪ ਸਿੰਘ ਦੀ ਅਗਵਾਈ ਹੇਠ ਡੀਐਸਪੀ ਮਾਧਵੀ ਸ਼ਰਮਾ ਨਵਾਂ ਸ਼ਹਿਰ ਵੱਲੋਂ ਅਜਰਾਹੋ ਤੇ ਉੜਾਪੜ ਵਿਖੇ ਚਾਰੇ ਗੈਰ ਕਾਨੂੰਨੀ ਨਸ਼ਾ ਛਡਾਊ ਕੇਂਦਰ ਖਿਲਾਫ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ ਪੁਲਿਸ ਨੇ ਇਸ ਵੱਡੀ ਕਾਰਵਾਈ ਦੇ ਆਧਾਰ ਤੇ ਪੰਜ ਮੁਲਜ਼ਮਾਂ ਖਿਲਾਫ ਮਾਮਲਾ ਦਰਜ ਕੀਤਾ ਹੈ ਮਾਧਵੀ ਸ਼ਰਮਾ ਮੁਤਾਬਕ ਇਹ ਮੁਲਜ਼ਮ ਗੈਰ ਕਾਨੂੰਨੀ ਢੰਗ ਨਾਲ ਨਸ਼ਾ ਛਡਾਊ ਕੇਂਦਰ ਚਲਾ ਰਹੇ ਸਨ ਅਤੇ ਇਹਨਾਂ ਦੇ ਨਸ਼ਾ ਛਡਾਊ ਕੇਂਦਰ ਵਿੱਚ ਰਾਹੋ ਵਿਖੇ 16 ਵਿਅਕਤੀ ਤੇ ਉੜਾਪੜ ਵਿਖੇ 68 ਨੌਜਵਾਨਾਂ ਨੂੰ ਇਹਨਾਂ ਨਸ਼ਾ ਛਡਾਊ ਕੇਂਦਰ ਦੀ ਆੜ ਵਿੱਚ ਦਾਖਲ ਕੀਤਾ ਹੋਇਆ ਸੀ ਪ ਆ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਐਸਐਸਪੀ ਐਸਬੀਐਸ ਨਗਰ ਡਾਕਟਰ ਮਹਿਤਾਬ ਸਿੰਘ ਜੀ ਦੀ ਦਿਸ਼ਾ ਨਿਰਦੇਸ਼ੇਟ ਸਬਡਿਵੀਜ਼ਨ ਨਮਾਸ਼ਹਿਰ ਵੱਲੋਂ ਐਸਐਚਓ ਰਾਹੋਂ ਤੇ ਐਸਐਚਓ ਔੜ ਦੇ ਟੀਮਾਂ ਵੱਲੋਂ ਦੋ ਜਾਲੀ ਨਸ਼ਾ ਛੁਡਾਓ ਕੇਂਦਰਾਂ ਤੇ ਰੇਡ ਕੀਤੀ ਗਈ ਹੈ ਇੱਕ ਰਾਹੋਂ ਦੇ ਵਿੱਚ ਤੇ ਇੱਕ ਔੜ ਦੇ ਵਿੱਚ ਦੋਵਾਂ ਦੇ ਤਹਿਤ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਇਹਨਾਂ ਪੰਜਾਂ ਵੱਲੋਂ ਦੋ ਅਲੱਗ-ਅਲੱਗ ਥਾਵਾਂ ਤੇ ਦੋ ਮਾਲਕ ਸੀਗੇ ਜਿਨ੍ਹਾਂ ਦੇ ਵੱਲੋਂ ਰਾਹੋਂ ਦੇ ਵਿੱਚ ਇੱਕ ਇਲੀਗਲ ਨਸ਼ਾ ਛੁਡਾਊ ਕੇਂਦਰ ਚਲਾਇਆ ਜਾ ਰਿਹਾ ਸੀ ਟੋਟਲ 46 ਉੱਥੇ ਨੌਜਵਾਨਾਂ ਨੂੰ ਉਹਨਾਂ ਨੇ ਪੱਤੀ ਕਰਕੇ ਰੱਖਿਆ ਸੀ ਉਹਨਾਂ ਦੇ ਘਰਦਿਆਂ ਨੂੰ ਗੁੰਮਰਾਹ ਕੀਤਾ ਗਿਆ ਸੀ ਕਿ ਇਹ ਇੱਕ ਲੀਗਲ ਨਸ਼ਾ ਛੁਡਾਊ ਕੇਂਦਰ ਹੈ ਤੇ ਸਾਡੇ ਕੋਲ ਕਾਉਂਸਲਿੰਗ ਤੇ ਮੈਡੀਕਲ ਸਾਰੀਆਂ ਫੈਸਿਲਿਟੀਆਂ ਅਵੇਲੇਬਲ ਹੈ ਇਸੇ ਤਰੀਕੇ ਦੇ ਨਾਲ ਔੜ ਦੇ ਵਿੱਚ ਟੋਟਲ 68 ਨੌਜਵਾਨ ਸੀ ਜਿਨ੍ਹਾਂ ਨੂੰ ਉੱਥੇ ਰੱਖਿਆ ਗਿਆ ਸੀ ਤੇ ਲੋਕਾਂ ਨੂੰ ਇਸੇ ਤਰੀਕੇ ਨਾਲ ਗੁੰਮਰਾਹ ਕਰਕੇ ਮਹੀਨੇ ਦੇ 12 ਤੋਂ 15000 ਰੁਪਏ ਲੋਕਾਂ ਤੋਂ ਵਸੂਲ ਕਰ ਰਹੇ ਸੀ ਤੇ ਉਹਨਾਂ ਦੇ ਘਰਦਿਆਂ ਨੂੰ ਇਹੀ ਦੱਸਿਆ ਜਾਂਦਾ ਸੀ ਕਿ ਸਾਡੇ ਤੇ ਕੋਲ ਮੈਡੀਕਲ ਫੈਸਿਲਿਟੀਆਂ ਅਵੇਲੇਬਲ ਐ ਜਿਮ ਦੀ ਫੈਸਿਲਿਟੀ ਅਵੇਲੇਬਲ ਐ ਕਾਉਂਸਲਿੰਗਸ ਅਵੇਲੇਬਲ ਐ ਅਸੀਂ ਲੋਕਾਂ ਦੇ ਘਰਦਿਆਂ ਦੇ ਨਾਲ ਪੈਰੈਂਟਸ ਦੇ ਨਾਲ ਵੀ ਗੱਲਬਾਤ ਕੀਤੀ ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀ ਤੇ ਉਹਨਾਂ ਨੂੰ ਪੂਰੀ ਤਰੀਕੇ ਨਾਲ ਗੁੰਮਰਾਹ ਕਰਕੇ ਉਹਨਾਂ ਦੇ ਨਾਲ ਠੱਗੀ ਮਾਰੀ ਜਾ ਰਹੀ ਸੀ ਐਸ ਐਚਓ ਔਰ ਤੇ ਐਸ ਐਚਓ ਰਾਹੋਂ ਵੱਲੋਂ ਕਾਫੀ ਚੰਗਾ ਕੰਮ ਕਰਕੇ ਡਾਕਟਰਸ ਦੀ ਟੀਮ ਤੇ ਡਰੱਗ ਇਨਸਪੈਕਟਰਸ ਦੇ ਨਾਲ ਇੱਕ ਕਲੈਕਟਿਵ ਟੀਮ ਵੱਲੋਂ ਰੇਡ ਕਰਕੇ ਇਹਨਾਂ ਦੋਵਾਂ ਤੇ ਸਖਤ ਕਾਰਵਾਈ ਕੀਤੀ ਗਈ ਹੈ ਤੇ ਇਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ। ਇਹ ਪ੍ਰੋਪਰਲੀ ਤਾਂ ਹੁਣੇ ਜ਼ਿਆਦਾ ਉੱਥੇ ਪੇਸ਼ੈਂਟ ਸ਼ੁਰੂ ਹੋਏ ਪਰ ਚੋਰੀ-ਚੋਰੀ ਗੁਪਚਪ ਤਰੀਕੇ ਨਾਲ ਕਰੀਬ 1.5-2 ਸਾਲ ਤੋਂ ਕੰਮ ਚੱਲ ਰਿਹਾ ਸੀ। ਹੁਣ ਇਹਨਾਂ ਦੇ ਕੋਲ ਪੇਸ਼ੈਂਟਸ ਦੀ ਗਿਣਤੀ ਕਾਫੀ ਜ਼ਿਆਦਾ ਵੱਧ ਗਈ ਸੀ ਤੇ ਇਹ ਚੀਜ਼ ਤਾਂ ਸਾਡੇ ਪੁਲਿਸ ਦੇ ਨੋਟਿਸ ਦੇ ਵਿੱਚ ਆਈ। ਕਿੱਥੇ ਰਹਿਣ ਵਾਲੇ ਨੇ? ਹਾਂਜੀ। ਕਿੱਥੇ ਰਹਿਣ ਵਾਲੇ? ਕਿਹੋਂ ਜਿਹੜਾ? ਇਹ ਹੈਗੇ ਆ ਇੱਕ ਮੁਜਰਮ ਹੈਗਾ ਜਸਤੇਜ ਸਿੰਘ ਔਡ ਵਾਲਾ ਇਹ ਸਮਰਾਲੇ ਦੇ ਰਹਿਣ ਵਾਲਾ ਹੈ ਦੂਸਰਾ ਜਮਾਲਪੁਰ ਦਾ ਲੁਧਿਆਣੇ ਤੋਂ ਰਹਿਣ ਵਾਲਾ ਹੈ ਤੀਸਰਾ ਮਨਦੀਪ ਸਿੰਘ ਇਹ थाना सदर ਰਾਇਕੋਟ ਦੇ ਏਰੀਆ ਦਾ ਰਹਿਣ ਵਾਲਾ ਹੈ ਤਿੰਨੋਂ ਲੁਧਿਆਣੇ ਦੇ ਰਹਿਣ ਵਾਲੇ ਆ ਉਹ ਰਾਪੜ ਪਿੰਡ ਵਿੱਚ ਚੱਲ ਜਾਂਦਾ ਸੀ ਹਾਂ ਬਸੋਂ ਦੇ ਨੇੜੇ ਸੀ ਬਸੋਂ ਦੇ ਨੇੜੇ ਸੀ ਹਾਂ ਉਹਨਾਂ ਤਕਰੀਬਨ 114 ਜਿਹੜੇ ਆ ਨਸ਼ਾ ਛਡਾ ਨਸ਼ਾ ਛੱਡਣ ਲਈ ਉਹ ਪੇਵੇ ਸੀਗੇ ਉਹ 114 ਉਹਨਾਂ ਦਾ ਕੀਤਾ ਕੀ ਇਹਨਾਂ ਵਿੱਚੋਂ ਕਾਫੀ ਤਾਂ ਇਸ ਤਰ੍ਹਾਂ ਦੇ ਸੀ ਜਿਹੜੇ ਕਿ ਆ ਕਈ ਤਾਂ दारू ਦੇ ਐਡਿਕਟ ਸੀ ਜਿਹੜੀ ਡਾਕਟਰਸ ਦੀ ਟੀਮ ਅਸੀਂ ਲੈ ਕੇ ਗਏ ਸੀ ਉਹਨਾਂ ਨੇ ਉਹਨਾਂ ਦੀ ਅੱਛੇ ਤਰੀਕੇ ਨਾਲ ਜਾਂਚ ਕੀਤੀ ਜਿਨ੍ਹਾਂ ਨੂੰ ਫਰਦਰ ਟ੍ਰੀਟਮੈਂਟ ਦੀ ਜ਼ਰੂਰਤ ਹੈ ਉਹਨਾਂ ਨੂੰ ਸਿਵਲ ਹਸਪੀਟਲ ਜਿਹੜਾ ਸਾਡਾ ਲੀਗਲ ਡੀ ਐਡਿਕਸ਼ਨ ਕੇਂਦਰ ਹੈ ਉੱਥੇ-ਉੱਥੋਂ ਸ਼ਿਫਟ ਕੀਤਾ ਗਿਆ ਤੇ ਕਈਆਂ ਨੂੰ ਜਿਨ੍ਹਾਂ ਨੂੰ ਅੱਗੇ ਫਰਦਰ ਹਸਪੀਟਲਾਈਜ਼ ਕਰਕੇ ਟ੍ਰੀਟਮੈਂਟ ਦੀ ਜ਼ਰੂਰਤ ਨਹੀਂ ਸੀ ਜਨਤਾ ਘਰ ਦੇ ਵਿੱਚ ਇਲਾਜ ਚੱਲ ਸਕਦਾ ਹੈ ਉਹਨਾਂ ਦੀ ਟੀਮ ਵੱਲੋਂ ਡਾਕਟਰਸ ਦੀ ਟੀਮ ਦੀ ਅਦੇਸ਼ਾ ਨਿਰਦੇਸ਼ੇ ਇੱਥੇ ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਦੇ ਹਵਾਲੇ ਕੀਤਾ ਗਿਆ ਤਾਂ ਉਹਨਾਂ ਦਾ ਘਰ ਦੇ ਵਿੱਚ ਰਹਿ ਕੇ ਇਲਾਜ ਕੰਟੀਨਿਊ ਹੋਏਗਾ। ਹਾਂਜੀ। ਮੈਡਮ ਸੈਂਟਰ ਤੇ ਖਾਣੇ ਦੇ ਕੀ ਪ੍ਰਬੰਧ ਸੀਗਾ ਨਾਲੇ? ਖਾਣੇ ਦੇ ਪ੍ਰਬੰਧ ਕਾਫੀ ਜ਼ਿਆਦਾ ਖਰਾਬ ਸੀ ਉਸ ਜਗ੍ਹਾ ਤੇ ਤੁਸੀਂ ਜਾਉਂਗੇ ਤਾਂ ਕਾਫੀ ਸਮੈਲ ਆ ਰਹੀ ਸੀ ਕੋਈ ਅੱਛੇ ਹਾਈਜੀਨਿਕ ਪ੍ਰਬੰਧ ਨਹੀਂ ਸੀ ਉੱਥੇ। ਮੈਂ ਜਿਹੜੇ ਤੁਹਾਨੂੰ ਦੱਸਿਆ ਕਿ ਗੁੰਮਰਾਹ ਕਰਕੇ ਪੇਸ਼ੈਂਟਸ ਨੂੰ ਲੈ ਕੇ ਹਮੇਸ਼ਾ ਕਾਉਂਸਲਿੰਗ ਹੋਊਗੀ ਕਿ ਮੈਡੀਕਲ ਫੈਸਿਲਿਟੀ ਮੰਨੂ ਮਿਲਦੀ ਸੀ ਕਿ ਸਭ ਨਹੀਂ ਉਹਨਾਂ ਦੇ ਕੋਲ ਕੋਈ ਵੀ ਕੁਆਲੀਫਾਈਡ ਡਾਕਟਰ ਅਵੇਲੇਬਲ ਨਹੀਂ ਹੈ ਨਾ ਉਹਨਾਂ ਦੇ ਕੋਲ ਕੁਆਲੀਫਾਈਡ ਕਾਉਂਸਲਰਸ ਅਵੇਲੇਬਲ ਹੈ ਇਹਨਾਂ ਦੇ ਵਿੱਚੋਂ ਜਿਹੜੇ ਹੁਣ ਅਸੀਂ ਔਰ ਦੇ ਵਿੱਚ ਐਫ ਆਈ ਆਰ ਕੀਤੀ ਹੈ ਜਿਹੜੇ ਓਨਰ ਉਹ ਸੈਂਟਰ ਨੂੰ ਚਲਾ ਰਹੇ ਸੀ ਉਹਨਾਂ ਵਿੱਚੋਂ ਇੱਕ ਤੇ ਪਹਿਲੇ ਵੀ ਲੜਾਈ ਝਗੜੇ ਦਾ ਲੁਧਿਆਣੇ ਦੇ ਵਿੱਚ ਪਟਾ ਚਾ ਰਜਿਸਟਰਡ ਹੈ ਜਿਹਨੂੰ ਅੱਗੇ ਜਾ ਕੇ ਇਕਵਿਟਲ ਹੋ ਗਿਆ ਪਰ ਇਹ ਇਹਨਾਂ ਦੇ ਕੋਲ ਕਿਸੇ ਦੇ ਕੋਲ ਵੀ ਕੋਈ ਵੀ ਮੈਡੀਕਲ ਡਿਗਰੀ ਨਹੀਂ ਜਿਹੜੇ ਲੁਧਿਆਣਾ ਕੋਲ ਸੈਂਟਰ ਚਲਾ ਰਹੇ ਸੀ ਇਹਨਾਂ ਨੂੰ ਆਈਡੀਆ ਕਿੱਥੋਂ ਆਇਆ ਕੋਈ ਦੱਸਿਆ ਨਹੀਂ ਤਾਂ ਆਪ ਨੂੰ ਸ਼ੱਕ ਆ ਰਹੀ ਸੀ ਕਿ ਨਹੀਂ ਇਹਨਾਂ ਦੇ ਵਿੱਚੋਂ ਕੋਈ ਆਪਨਸ਼ਾ ਕਰਦਾ ਨਹੀਂ ਪਾਇਆ ਗਿਆ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ ਨਾ ਚੀਜ਼ਾਂ ਨੂੰ ਅੱਗੇ ਪਤਾ ਲਗਾਇਆ ਜਾਏਗਾ ਮਾਮਲਾ ਕੀ ਕੀ ਤਰ੍ਹਾਂ ਦਾ ਔਰਡ ਵਾਲੇ ਔਰਡ ਵਾਲੇ ਦੇ ਵਿੱਚ 420 344 ਤੇ 22 ਐਨਡੀਪੀਐਸ ਐਕਟ ਕੁਝ ਇਹ ਬਹੁਤ ਜਗ੍ਹਾ ਤੋਂ ਕੁਝ ਮੈਡੀਸਨਲ ਡਰੱਗਸ ਲਿਆ ਕੇ ਉਹਨਾਂ ਨੂੰ ਉੱਥੇ ਪ੍ਰੋਵਾਈਡ ਕਰਾਇਆ ਜਾ ਰਿਹਾ ਸੀ ਉਦੇ ਵਿੱਚ ਤਫਤੀਸ਼ جاری ਹੈ ਕਿ ਕਿੱਥੋਂ ਲੈ ਕੇ ਆ ਰਹੇ ਸੀ ਕਿਸ ਤਰੀਕੇ ਨਾਲ ਇਹ ਚੱਲ ਰਿਹਾ ਹੈ ਹਾਂਜੀ ਇਹਨਾਂ ਦਾ ਰਿਮਾਂਡ ਲੈਤਾ ਜਾਏਗਾ ਅੱਜ ਅਦਾਲਤ ਵਿੱਚ ਪੇਸ਼ ਹੋਏ ਹੋਰ ਵਾਲੇ ਦੇ ਨਾਲ ਚਾਹ ਰਿਹਾ ਤਾਂ ਆਪਸ ਵਿੱਚ ਕੋਈ ਸੰਬੰਧ ਨਹੀਂ ਹਲੇ ਤੱਕ ਕੋਈ ਇਹਨਾਂ ਦਾ ਸੰਬੰਧ ਸਟੈਬਲਿਸ਼ ਨਹੀਂ ਹੋਇਆ ਪਰ ਤਫਤੀਸ਼ ਜਾਰੀ ਹੈ ਇਸ ਨੂੰ ਚੈੱਕ ਕੀਤਾ ਜਾਏਗਾ ਕੋਈ ਜਾਣਕਾਰੀ ਸੀਮੈਂਟ ਵਿੱਚ ਇਹਨਾਂ ਦੇ ਕੰਮ ਕਰਵਾ ਦੇ ਕੰਮ ਕਰਦੇ ਕੋਈ ਜਾਣਕਾਰੀ ਸੀ ਇਹ ਨਾਰਮਲ ਲੋਕ ਹੈ ਇਹਨਾਂ ਨੂੰ ਕੋਈ ਵੀ ਮੈਡੀਕਲ ਬੈਕਗ੍ਰਾਉਂਡ ਨਹੀਂ ਹੈਗਾ ਇਹਨਾਂ ਦੀ ਕੀ ਐਜੂਕੇਸ਼ਨ ਹੈ ਜਿਹੜੇ ਰੋਟੀ ਖਾਂਦੇ ਇਨਾਂ ਦੀ ਮੈਡੀਕਲ ਬੈਕਗ੍ਰਾਉਂਡ ਕੋਈ ਨਹੀਂ ਐਜੂਕੇਸ਼ਨ ਦਾ ਜਨਰਲ ਜਿਸ ਤਰ੍ਹਾਂ ਬੈਚਲਰ ਜੀਆ ਪਲੱਸ 2 ਕੀਤੀ ਹੋ ਇਸ ਤਰੀਕੇ ਦੀ ਸੀ ਬਾਕੀ ਉਹ ਸਾਰਾ ਕੁਝ ਅਸੀਂ ਚੈੱਕ ਕਰ ਰਹੇ ਹਾਂ ਤਫਤੀਸ਼ ਦੇ ਵਿੱਚ ਲਿਆਂਦਾ ਜਾ ਰਿਹਾ ਹੈ ਮੈਡਮ ਇਹ ਐਡਵਰਟਾਈਜ਼ਮੈਂਟ ਵਗੈਰਾ ਕਿੱਦਾਂ ਕਰਦੇ ਹੋ ਐਡਵਰਟਾਈਜ਼ਮੈਂਟ ਇਹਨਾਂ ਦੀ ਵਰਡ ਆਫ ਮਾਊਥ ਹੀ ਸੀ ਕੋਈ ਵੀ ਕਿਤੇ ਫਲੈਕਸਿਸ ਹੋਣ ਜਾਂ ਕੋਈ ਟੈਲੀਫੋਨਿਕ ਹੋਵੇ ਇਸ ਤਰੀਕੇ ਦੀ ਕੋਈ ਵੀ ਐਡਵਰਟਾਈਜ਼ਮੈਂਟ ਕਿਤੇ ਵੀ ਪਾਈ ਨਹੀਂ ਗਈ ਹਲੇ ਤੱਕ ਉਹ ਸੇ ਨਾ ਦੇ ਰਜਿਸਟਰ ਸਾਰੇ ਕਬਜ਼ਾ ਵਿੱਚ ਲੈ ਲਏ ਉਹ ਸਾਰਾ ਕੁਝ ਚੈੱਕ ਕੀਤਾ ਜਾ ਰਿਹਾ ਹਲੇ ਤਫਤੀਸ਼ جاری ਹੈ